ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਪ੍ਰਭੂ ਪਰਮੇਸ਼ਰ ਜੀ ਦੇ ਚਰਨਾਂ 'ਚ ਜੁੜ ਬੈਠੇ ਹਰ ਸੰਗਤ ਜੀਓ, ਆਪ ਜੀ ਬਹੁਤ ਵਡਭਾਗੇ ਹੋ ਕਿ ਪਰਮੇਸ਼ਰ ਜੀ ਨੇ ਸੁਹਾਗਾ ਸਮਾਂ ਆਪ ਜੀ ਨੂੰ ਬਖਸ਼ਿਸ਼ ਕੀਤਾ। ਵੀਰ ਜੀ ਨੇ ਬਹੁਤ ਹੀ ਵੈਰਾਗਮਈ ਦੇ ਵਿੱਚ ਆ ਕੇ ਆਪ ਜੀ ਨਾਲ ਉਸ ਪਰਮੇਸ਼ਰ ਜੀ ਦੀ ਉਸਤਤ ਕੀਤੀ। ਪਰਮੇਸ਼ਰ ਜੀ ਨੇ ਹਰ ਸੰਗਤ ਨੂੰ ਬਹੁਤ ਵੱਡੀ ਵਡਿਆਈ ਦਿੱਤੀ ਹੈ। ਇੱਥੇ ਤੱਕ ਕਹਿ ਦਿੱਤਾ ਕਿ ਗੁਰਸਿੱਖ ਵੱਡੇ ਦੀਆਂ ਵੱਡੇ ਦੀਆਂ ਵਡਿਆਈਆਂ ਗੁਰਸਿੱਖ ਵੱਡੇ ਦੀਆਂ। ਸਤਿਗੁਰ ਦੀ ਵਡਿਆਈ ਨਹੀਂ ਕਰਾਈ, ਗੁਰਸਿੱਖ ਦੀ ਵਡਿਆਈ ਕਰਾਈ। ਉਹ ਇਕੱਲਿਆਂ ਸਾਨੂੰ ਛੱਡਿਆ ਹੀ ਨਹੀਂ ਕਦੇ ਵੀ। ਅਸੀਂ ਇਕੱਲੇ ਕਦੇ ਮਹਿਸੂਸ ਕਰਿਓ ਵੀ ਨਾ। ਕਿਤੇ ਵੀ ਇੱਕ ਲੋੜ ਪੈਂਦੀ ਹੈ ਜੰਗਲਾਂ 'ਚ, ਪਹਾੜਾਂ 'ਤੇ ਕਿਤੇ ਇਕੱਲੇ ਰਹਿ ਜਾਂਦੇ ਹੋ, ਇਕੱਲੇ ਤਾਂ ਹੁੰਦੇ ਹੀ ਨਹੀਂ। ਪੰਜ ਜੈਕਾਰ ਲਗਾਓ, ਤੁਹਾਡਾ ਮਸਲਾ ਉਦੋਂ ਹੀ ਹੱਲ ਹੋ ਜਾਂਦਾ। ਪਰਮੇਸ਼ਰ ਸਹਾਈ ਹੁੰਦਾ ਸਦਾ ਹੀ। ਬਹੁਤ ਕਿਰਪਾ ਕੀਤੀ ਹੈ ਪਰਮੇਸ਼ਰ ਨੇ। ਉਹਨੇ ਸਾਨੂੰ ਸਮਝਾਇਆ, ਸਾਨੂੰ ਇਸ ਕਰਕੇ ਵਡਿਆਈ ਦਿੱਤੀ ਹੈ ਕਿ ਜੁਗਾਂ ਜੁਗਾਂ ਦੇ ਅਸੀਂ ਵਿਛੜੇ ਹੋਏ ਸੀਗੇ। ਉਸ ਨੇ ਆ ਕੇ ਹੁਣ ਸਾਡੇ ਤੇ ਕਿਰਪਾ ਕਰਕੇ, ਮਿਹਰ ਕਰਕੇ, ਤਰਸ ਕਰਕੇ ਆਪਣੇ ਚਰਨਾਂ ਦਾ ਪਿਆਰ ਬਖਸ਼ਿਆ। ਜਿਹਨੇ ਚਰਨਾਂ ਦਾ ਪਿਆਰ ਪਾ ਲਿਆ, ਉਹਦੇ ਤੇ ਪਰਮੇਸ਼ਰ ਤੋਂ ਉੱਠ ਜਾਂਦਾ ਤੇ ਫਿਰ ਉਹ ਇਕੱਲਾ ਕਦੋਂ ਰਹਿ ਗਿਆ? ਉਹ ਰਹਿੰਦਾ ਹੀ ਨਹੀਂ ਇਕੱਲਾ ਕਦੇ, ਰਹਿ ਹੀ ਨਹੀਂ ਸਕਦਾ ਕਦਾ, ਕਿਉਂਕਿ ਭਗਤ ਦਾ ਭਗਵਾਨ ਬਿਨਾਂ ਤੇ ਭਗਵਾਨ ਦਾ ਭਗਤ ਬਿਨਾਂ ਚੱਲਦਾ ਹੀ ਨਹੀਂ। ਆਤਮਾ ਤੇ ਪਰਮਾਤਮਾ ਦਾ ਮੇਲ ਇਸੇ ਕਰਕੇ। ਜਦੋਂ ਉਹ ਮਿਹਰਬਾਨ ਹੋ ਜਾਂਦਾ, ਕਿਰਪਾ ਕਰ ਦਿੰਦਾ, ਦਇਆ ਕਰ ਦਿੰਦਾ, ਤਰਸ ਕਰ ਦਿੰਦਾ, ਤੇ ਫਿਰ ਸਾਰੀ ਗੱਲ ਹੁੰਦੀ ਹੈ। ਉਹ ਆਪ ਸਮਝਾਉਂਦਾ, ਸ੍ਰੀ ਭਗਵਾਨ ਸੱਚ ਦਰੜਾਉਂਦਾ ਏ, ਸ੍ਰੀ ਭਗਵਾਨ ਸੱਚ ਦਰੜਾਉਂਦਾ ਏ, ਜਨ ਭਗਤ ਆਪ ਸਮਝਾਉਂਦਾ। ਉਹਨੇ ਆਪ ਆ ਕੇ ਸਮਝਾਇਆ ਸਾਨੂੰ। ਮਿਹਰਬਾਨ ਮਿਹਰ ਨਜ਼ਰ ਨਾਲ ਤਰਾਉਂਦਾ ਏ। ਉਸ ਪਰਮੇਸ਼ਰ ਨੇ ਹੁਣ ਆ ਕੇ ਮਿਹਰ ਦੀ ਨਜ਼ਰ ਨਾਲ ਹੀ ਤਾਰ ਦਿੱਤਾ, ਆਪ ਜੀ ਨੂੰ ਆਪਣੇ ਚਰਨਾਂ ਨਾਲ ਲਾ ਲਿਆ। ਕਿਰਪਾ ਨਿਧਾਨ ਕਿਰਪਾ ਕਰਕੇ ਹੰਸ ਕਾਗ ਬਣਾਉਂਦਾ। ਕੀ ਸੀ ਅਸੀਂ? ਕਾਗ ਸੀ, ਕਾਗਾਂ ਤੋਂ ਉਸਨੇ ਹੰਸ ਬਣਾ ਦਿੱਤਾ, ਕਿਰਪਾ ਕਰਕੇ, ਮਿਹਰ ਕਰਕੇ, ਦਇਆ ਕਰਕੇ। ਸੰਤ ਸਹੇਲੇ ਸੱਜਣ ਫੜ ਕੇ, ਸਾਚੇ ਪੌੜੇ ਚੜ੍ਹ ਕੇ, ਦਰਸ ਵਿਖਾਏ ਅੱਗੇ ਖੜ ਕੇ। ਕਿਰਪਾ ਕਰਦਾ ਪਰਮੇਸ਼ਰ। ਸਵਾ ਸਰੂਪੀ ਨਜ਼ਰ ਆਉਂਦਾ ਏ, ਜਨ ਭਗਤ ਜੀਵਦਿਆਂ ਜਗ ਵੇਖਣ ਮਰ ਕੇ। ਜਨ ਭਗਤ ਜੀਵਦਿਆਂ ਜਗ ਵੇਖਣ ਮਰ ਕੇ। ਅਸੀਂ ਸੰਸਾਰ ਨਾਲੋਂ ਟੁੱਟ ਕੇ ਉਸਦੇ ਚਰਨਾਂ ਨਾਲ ਲੱਗੀਏ ਤੇ ਅਸੀਂ ਆਪਣਾ ਆਪ ਅਰਪਣ ਤਾਂ ਕਰੀਏ। ਅਸੀਂ ਉਧਰ ਨਹੀਂ ਜੁੜਦੇ, ਅਸੀਂ ਸੰਸਾਰ ਨਾਲ ਜੁੜਦੇ ਹਾਂ। ਅਸੀਂ ਮਾਇਆ ਦੇ, ਪਰਿਵਾਰ ਦੇ, ਬੱਚਿਆਂ ਦੇ ਮੋਹ ਦੇ ਵਿੱਚ ਉਸ ਵੱਲ ਆਉਂਦੇ ਹੀ ਨਹੀਂ ਗੇ। ਇੱਕ ਵਾਰ ਜਦੋਂ ਉਸ ਨੂੰ ਛੱਡ ਕੇ ਅਸੀਂ ਉਸ ਦੇ ਹੋ ਜਾਈਏ, ਨਿਮਾਣੇ ਹੋ ਕੇ ਉਹਦੇ ਚਰਨਾਂ ਤੇ ਨਮਸਕਾਰ ਕਰ ਦਈਏ, ਆਪਣਾ ਆਪ ਅਰਪਣ ਕਰ ਦਈਏ, ਤੇ ਪਰਮੇਸ਼ਰ ਸਾਨੂੰ ਇਕੱਲੇ ਛੱਡਦਾ ਹੀ ਨਹੀਂ, ਆਪਣੀ ਗੋਦ ਦੇ ਵਿੱਚ ਬਹਾ ਕੇ ਰੱਖਦਾ।
ਜਨ ਭਗਤ ਜੀਵਦਿਆਂ ਜਗ ਵੇਖਣ ਮਰ ਕੇ, ਮਰਿਆ ਜਗਤ ਨਾਮ ਵਡਿਆਉਂਦਾ। ਉਸ ਤੋਂ ਬਾਅਦ ਦੇਖੋ ਇੱਥੇ ਵੀ ਵਡਿਆਈ ਹੁੰਦੀ ਹੈ ਤੇ ਉੱਥੇ ਵੀ ਵਡਿਆਈ ਦਿੰਦਾ। ਜਿਸ ਭਾਂਡੇ ਲਿਆਂਦੇ ਘੜ ਕੇ, ਸੋ ਠਠਿਆਰ ਕੀਮਤ ਪਾਉਂਦਾ। ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਉਸੇ ਨੇ ਸਾਨੂੰ ਘੜਿਆ ਤੇ ਉਹੀ ਸਾਡੀ ਰੱਖਿਆ ਕਰਦਾ, ਉਹੀ ਸਾਨੂੰ ਮਾਣ ਵਡਿਆਈ ਇੱਥੇ ਦਿੰਦਾ। ਆ ਰੁਤਬੇ ਨੇ ਜਿਹੜੇ ਸੰਸਾਰਕ ਮਿਲੇ, ਉਹ ਵੀ ਉਹਦੀ ਕਿਰਪਾ ਦੇ ਨਾਲ, ਉਹੀ ਸਾਨੂੰ ਲੈ ਕੇ ਆਂਦਾ। ਭਗਤ ਇਸੇ ਕਰਕੇ ਜਨਮ ਮਰਨ ਤੋਂ ਕਹਿੰਦਾ ਮੇਰਾ ਭਗਤ ਵੀ ਜਨਮ ਮਰਨ ਚ ਨਹੀਂ ਆਉਂਦਾ, ਕਿਉਂਕਿ ਉਹ ਆਪ ਲੈ ਕੇ ਆਉਂਦਾ ਆਪਣੀ ਕਿਰਪਾ ਕਰਕੇ। ਜਿਸ ਭਾਂਡੇ ਲਿਆਂਦੇ ਘੜ ਕੇ, ਸੋ ਠਠਿਆਰ ਕੀਮਤ ਪਾਉਂਦਾ ਏ, ਜੋ ਸਾਹਿਬ ਸਤਿਗੁਰ ਸੀਸ ਚਰਨਾਂ ਧਰਦੇ। ਜਿਨ੍ਹਾਂ ਨੇ ਸਾਹਿਬ ਦੇ ਸਤਿਗੁਰ ਦੇ ਚਰਨਾਂ ਤੇ ਆਪਣਾ ਸੀਸ ਅਰਪਣ ਕਰ ਦਿੱਤਾ। ਤਿੰਨਾਂ ਧਰਤ ਤਵਲ ਉੱਪਰ ਮਾਣ ਰਖਾਉਂਦਾ, ਇੱਥੇ ਫਿਰ ਉਹ ਮਾਣ ਹੋ ਜਾਂਦਾ, ਵਡਿਆਈ ਮਿਲ ਜਾਂਦੀ ਹੈ, ਵੱਡੇ ਵੱਡੇ ਰੁਤਬੇ ਦੇ ਦਿੰਦਾ ਪਰਮੇਸ਼ਰ। ਦਰਗਾਹ ਸਾਚੀ ਬਣਦੇ ਵਰਦੇ, ਉੱਥੇ ਵੀ ਉਹ ਸੱਚੇ ਦਰਗਾਹ ਦੇ ਵਿੱਚ ਵਰਦੇ ਬਣ ਜਾਂਦੇ ਨੇ। ਬੰਦੀ ਖਾਨਾ ਤੋੜ ਤੜਾਉਂਦਾ, ਸਾਡਾ ਚੁਰਾਸੀ ਲੱਖ ਦਾ ਜਿਹੜਾ ਫੰਦ ਆ ਇਸ ਨੂੰ ਖਤਮ ਕਰ ਕਰ ਦਿੰਦਾ। ਬੰਦੀ ਖਾਨਾ ਤੋੜ ਤੜਾਉਂਦਾ, ਗੁਰ ਅਵਤਾਰ ਪੀਰ ਪੈਗੰਬਰ ਉਹਨਾਂ ਦਾ ਦਰਸ਼ਨ ਕਰਦੇ। ਫਿਰ ਜਦੋਂ ਉਹਦੀ ਕਿਰਪਾ ਹੋ ਜਾਂਦੀ, ਉਹ ਆਪਣਾ ਬਣਾ ਲੈਂਦਾ, ਫਿਰ ਉਹਦੇ ਤੇ ਗੁਰ ਅਵਤਾਰ ਪੀਰ ਪੈਗੰਬਰ ਵੀ ਉਹਨਾਂ ਦਾ ਦਰਸ਼ਨ ਕਰਦੇ ਨੇ। ਜਿਨ੍ਹਾਂ ਪੁਰਖੇ ਕਾਲ ਆਪਣੀ ਗੋਦ ਬਿਠਾਉਂਦਾ ਹੈ, ਕਿਉਂਕਿ ਉਹ ਜਦੋਂ ਅਸੀਂ ਆਪਣਾ ਆਪ ਅਰਪਣ ਕਰ ਦਿੰਦੇ ਹਾਂ ਤੇ ਫਿਰ ਉਹ ਆਪਣੀ ਗੋਦ ਦੇ ਵਿੱਚ ਬਿਠਾ ਦਿੰਦਾ। ਉਹ ਫਿਰ ਸਾਨੂੰ ਲਾਡਲੇ ਹੋਣ ਦਾ ਮਾਣ ਵੀ ਬਖਸ਼ਦਾ, ਭਗਤ ਜਨ ਦਾ, ਆਪਣੇ ਲਾਡਲੇ ਸੁੱਤ ਬਣਾਉਣ ਦਾ। ਜਦੋਂ ਕੋਈ ਬਾਪ ਆਪਣੇ ਪੁੱਤ ਨੂੰ ਲਾਡਲਾ ਸਮਝ ਕੇ ਆਪਣੀ ਗੋਦੀ 'ਚ ਬਿਠਾਉਂਦਾ, ਫਿਰ ਸਾਰੇ ਉਹਦਾ ਸਤਿਕਾਰ ਵੀ ਕਰਦੇ ਨੇ ਪਰਿਵਾਰ ਵਾਲੇ। ਇਸੇ ਕਰਕੇ ਗੁਰ ਅਵਤਾਰ ਪੈਗੰਬਰ ਵੀ ਨੇ ਜਿਹੜੇ ਫਿਰ ਉਸ ਦਾ ਸਤਿਕਾਰ ਕਰਦੇ, ਦਰਸ਼ਨ ਕਰਦੇ ਨੇ। ਵਡਿਆਈ ਕੌਣ ਦਿੰਦਾ? ਉਹ ਅਕਾਲ ਪੁਰਖ, ਉਹ ਪਿਤਾ ਪਰਮੇਸ਼ਰ ਸਾਡਾ। ਪੁਰਖੇ ਕਾਲ ਆਪਣੀ ਗੋਦ ਬਿਠਾਉਂਦਾ, ਇੱਕੋ ਨਾਮ ਹਰੀ ਦਾ ਪੜ੍ਹਦੇ। ਕਿਹਨਾਂ ਨੂੰ ਲੜ ਲੱਗਦੇ, ਕਿਹੜੇ ਅਰਪਣ ਕਰਦੇ? ਜਿਹੜਾ ਉਸ ਦਾ ਇੱਕੋ ਦਾ ਨਾਮ ਪੜ੍ਹਦੇ। ਇਹ ਨਹੀਂ ਹੈ ਵੀ ਇੱਧਰ ਵੀ ਗਏ, ਉੱਧਰ ਵੀ ਗਏ, ਉੱਧਰ ਵੀ ਗਏ, ਇੱਕ ਨੂੰ ਯਾਦ ਕਰਨਾ। ਇੱਕ ਦੇ ਜਦ ਅਸੀਂ ਹੋ ਜਾਂਦੇ ਹਾਂ, ਆਪਣਾ ਆਪ ਅਰਪਣ ਕਰ ਦਿੰਦੇ ਹਾਂ, ਫਿਰ ਪਰਮੇਸ਼ਰ ਉਹ ਤੋਂ ਉੱਠ ਜਾਂਦਾ। ਇੱਕੋ ਨਾਮ ਹਰੀ ਦਾ ਪੜ੍ਹਦੇ, ਤੂੰ ਹੀ ਤੂੰ ਹੀ ਰਾਗ ਜਣਾਉਂਦਾ ਹੈ। ਜਦੋਂ ਅਸੀਂ ਤੂੰ ਹੀ ਤੂੰ ਤੂੰ ਹੀ ਤੂੰ ਮੈਂ ਨੂੰ ਖਤਮ ਕਰ ਦਈਏ, ਮੈਂ ਹੁੰਦੀ ਨਹੀਂ, ਕਿਉਂਕਿ ਅਸੀਂ ਸੰਸਾਰ ਨਾਲ ਟੁੱਟਦੇ ਨਹੀਂ। ਇਸੇ ਕਰਕੇ ਕਿਹਾ ਜੀਵਦਿਆਂ ਜਗ ਮਰ ਕੇ ਵੇਖ ਲਈਏ। ਉਹ ਨਹੀਂ ਮਰਨਾ, ਸਿਰਫ ਅਸੀਂ ਉਹਦੇ ਹੋਣਾ, ਕੁਰਹਿਤਾਂ ਛੱਡ ਕੇ ਅਸੀਂ ਜਦੋਂ ਉਹਦੇ ਹੋ ਜਾਂਦੇ ਹਾਂ, ਉਹਦੇ ਹੁਕਮ ਤੇ ਚੱਲਣ ਲੱਗ ਜਾਂਦੇ, ਜੋ ਸਾਨੂੰ ਤੇਤੀ ਹੁਕਮ ਦਿੱਤੇ ਨੇ। ਜਦੋਂ ਅਸੀਂ ਉਹਨਾਂ ਦੇ ਹੁਕਮਾਂ ਤੇ ਚੱਲਦੇ ਹਾਂ, ਉਹਦੀ ਮਰਿਆਦਾ ਦੇ ਵਿੱਚ ਆ ਕੇ ਉਸ ਨੂੰ ਯਾਦ ਕਰਦੇ ਹਾਂ, ਫਿਰ ਉਹ ਸਾਡੇ ਤੇ ਮਿਹਰਬਾਨ ਹੋ ਜਾਂਦਾ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਮੁਹੱਬਤ ਆਪਣੇ ਨਾਲ ਰਖਾਉਂਦਾ ਹੈ। ਉਹ ਫਿਰ ਮੁਹੱਬਤ ਪ੍ਰੇਮ ਪਿਆਰ ਜਦੋਂ ਆਪਣੇ ਨਾਲ ਪਾਉਂਦੇ, ਚਰਨ ਨਾਲ ਪਾਉਂਦੇ ਹਾਂ, ਤਾਂ ਉਹਦੀ ਕਦਰ ਵੀ ਕਰਦਾ, ਕੀਮਤ ਵੀ ਪਾਉਂਦਾ।
ਸਭ ਦਾ ਮਾਰਗ ਸਤਯੁਗ ਸੱਚਾ, ਸਭ ਦਾ ਮਾਰਗ ਸਤਯੁਗ ਸੱਚਾ, ਜੋ ਸਤਿਗੁਰ ਆਪ ਸੁਣਾਈਆ। ਸਾਹਿਬ ਨੇ ਸਾਨੂੰ ਸੱਚਾ ਮਾਰਗ ਦੇ ਦਿੱਤਾ। ਲੱਖ ਚੁਰਾਸੀ ਪੁਰਖ ਅਕਾਲ ਦਾ ਬੱਚਾ, ਚੁਰਾਸੀ ਲੱਖ ਜੂਨੀ ਕਿਹਦੀ ਆ? ਉਸ ਅਕਾਲ ਪੁਰਖ ਦੀ। ਸ੍ਰਿਸ਼ਟ ਸਵਾਈ ਇੱਕੋ ਪਿਤਾ ਮਾਇਆ, ਸਾਰੇ ਸੰਸਾਰ ਦਾ ਇੱਕੋ ਪਿਤਾ ਮਾਂ ਹੈ। ਜਿਸ ਦਾ ਸੱਚਖੰਡ ਦੁਆਰਾ ਧੁਰ ਦਾ ਪਤਾ। ਕਿੱਥੇ ਵਸਦਾ? ਸੱਚਖੰਡ, ਉੱਥੇ ਵਸਦਾ। ਸਾਰੇ ਅਸੀਂ ਕੀ ਆ? ਉਸਦੇ ਧੀਆਂ ਪੁੱਤਰ ਹਾਂ। ਪਤ ਪਰਮੇਸ਼ਰ ਸੋਭਾ ਪਾਈਆ, ਸੱਚਖੰਡ ਦੁਆਰਾ ਧੁਰ ਦਾ ਪਤਾ, ਪਤ ਪਰਮੇਸ਼ਵਰ ਰਿਹਾ ਸੋਭਾ ਪਾਈਆ, ਉਹ ਨਜ਼ਰ ਨਾ ਆਏ ਦੋਹਾਂ ਅੱਖਾਂ। ਉਹ ਇਹਨਾਂ ਦੋਹਾਂ ਅੱਖਾਂ ਨੇ ਪਰ ਕਿਰਪਾ ਕੀਤੀ ਆ ਹੁਣ ਪਰਮੇਸ਼ਰ ਜੀ ਨੇ ਆਪ ਜੀ ਤੇ। ਇਹਨਾਂ ਨੇਤਰਾਂ ਦੇ ਨਾਲ ਆਪ ਜੀ ਨੇ ਉਸ ਨਿਰਗੁਣ ਨਿਰੰਕਾਰ ਦੇ ਅਕਾਲ ਪੁਰਖ ਦੇ ਸਤ ਸਰੂਪ ਦੇ ਦਰਸ਼ਨ ਕੀਤੇ ਨੇ। ਆਪ ਜੀ ਦੇ ਘਰਾਂ ਦੇ ਵਿੱਚ ਹੀ ਪਰਮੇਸ਼ਰ ਗਿਆ ਤੇ ਧਰਤੀ ਨੂੰ ਭਾਗ ਲਾਏ ਨੇ। ਆਪ ਜੀ ਬਹੁਤ ਵਡਭਾਗੇ ਹੋ ਕਿ ਸਾਖਿਆਤ ਆਪ ਜੀ ਨੇ ਸਿੰਘਾਸਨ ਤੇ ਬਿਰਾਜਮਾਨ ਪਰਮੇਸ਼ਰ ਜੀ ਦੇ ਇਹਨਾਂ ਨੇਤਰਾਂ ਦੇ ਨਾਲ ਦਰਸ਼ਨ ਕੀਤੇ ਨੇ। ਪਿਛਲੇ ਯੁੱਗਾਂ ਦੇ ਵਿੱਚ ਕਠਿਨ ਤਪੱਸਿਆ ਕਰਦੇ ਗਏ, ਬਰਾਨੀ ਖੂਹਾਂ ਦੇ ਵਿੱਚ ਪੁੱਠੇ ਲਟਕਦੇ, ਘਰ-ਬਾਰ ਛੱਡਦੇ ਰਹੇ। ਜੇ ਕਿਸੇ ਨੂੰ ਦਰਸ਼ਨ ਹੋਏ ਵੀ ਤਾਂ ਛਿੰਨ ਭੰਗਰ ਲਈ ਹੋਏ, ਇਹਨਾਂ ਨੇਤਰਾਂ ਦੇ ਸਾਖਿਆਤ ਦਰਸ਼ਨ ਨਹੀਂ ਹੋਏ। ਕਿੱਦਾਂ ਚੱਲਦੇ ਫਿਰਦੇ ਆ। ਆਪ ਜੀ ਵਡਭਾਗੇ ਹੋ, ਇਸੇ ਕਰਕੇ ਉਹ ਤੁਹਾਨੂੰ ਕੱਲਿਆਂ ਛੱਡਦਾ ਹੀ ਨਹੀਂ, ਕਿਉਂਕਿ ਉਹਨੇ ਆਪ ਜੀ ਨੂੰ ਲਾਡਲੇ ਸੁੱਤ ਬਣਾ ਲਿਆ। ਉਹ ਨਜ਼ਰ ਨਾ ਆਏ ਦੋਹਾਂ ਅੱਖਾਂ, ਨਿਜ ਨੇਤਰ ਮਿਲੇ ਚਾਈ ਚਾਈਆਂ, ਜਿਨ੍ਹਾਂ ਗੁਰਮੁਖਾਂ ਧੁਰ ਦਾ ਅੰਮ੍ਰਿਤ ਚਖਾ, ਰਸ ਅੰਤਰ ਲਿਆ ਪ੍ਰਗਟਾਈਆ, ਉਹਨਾਂ ਮੁਰੀਦਾਂ ਭੁੱਲ ਗਿਆ ਮਦੀਨਾ ਮੱਕਾ। ਉਹਨਾਂ ਨੂੰ ਫਿਰ ਮਦੀਨੇ ਮੱਕੇ ਜਾ ਕੇ ਹੱਜ ਕਰਨ ਦੀ ਲੋੜ ਨਹੀਂ, ਅਠਾਹਠ ਤੀਰਥਾਂ ਤੇ ਜਾ ਕੇ ਹੱਜ ਕਰਨ ਇਸ਼ਨਾਨ ਕਰਨ ਦੀ ਲੋੜ ਨਹੀਂ। ਕਾਬਾ ਘਰ ਵਿੱਚ ਸੋਭਾ ਪਾਈਆ, ਕਿੱਥੇ ਵਸਦਾ? ਇੱਥੇ। ਫਿਰ ਇਹ ਕਾਬਾ ਤੀਰਥ ਸਥਾਨ ਉਹ ਸਾਡਾ ਇੱਥੇ ਹੀ ਆ, ਇੱਥੇ ਹੀ ਉਹ ਦਰਸ ਦਿੰਦਾ। ਕਾਬਾ ਘਰ ਵਿੱਚ ਸੋਭਾ ਪਾਇਆ, ਜਿਨ੍ਹਾਂ ਭਗਤਾਂ ਮਿਲਿਆ ਪੁਰਖ ਸਮਰੱਥਾ, ਜਿਨ੍ਹਾਂ ਨੂੰ ਮਿਲ ਗਿਆ ਉਹ ਪੁਰਖ ਸਮਰੱਥ। ਸੋ ਅੱਠ ਸੱਟਾਂ ਬੈਠੇ ਪੰਧ ਮੰਗਾਈ, ਉਹਨਾਂ ਨੂੰ ਅਠਾਹਠ ਤੀਰਥਾਂ ਮੱਕੇ ਮਦੀਨੇ ਜਾਣ ਦੀ ਲੋੜ ਨਹੀਂ, ਉਹ ਸਦਾ ਹੀ ਖੁਸ਼ੀਆਂ ਮਾਣਦੇ ਨੇ। ਜਿਨ੍ਹਾਂ ਚਰਨ ਪ੍ਰੀਤੀ ਬੱਧਾ ਨਤਾ, ਗੱਲ ਕਿੱਥੇ ਆ ਕੇ ਟੁੱਕਦੀ ਆ? ਇਸ ਪੰਕਤੀ ਤੇ। ਜਿਨ੍ਹਾਂ ਚਰਨ ਪ੍ਰੀਤੀ ਬੱਧਾ ਨਤਾ, ਸੋ ਜਗਤ ਨਾਤੇ ਗਏ ਤੜਾਈਏ। ਜਿਨ੍ਹਾਂ ਨੇ ਇਸ ਦੇ ਚਰਨਾਂ ਦੇ ਨਾਲ ਨਾਤਾ ਜੋੜ ਲਿਆ, ਪਿਆਰ ਪਾ ਲਿਆ, ਪ੍ਰੀਤ ਮੰਗ ਲਈ, ਫਿਰ ਉਹ ਪਰਮੇਸ਼ਰ ਮਿਹਰਬਾਨ ਹੁੰਦਾ। ਜਦੋਂ ਸਾਡਾ ਪਰਮੇਸ਼ਰ ਜੀ ਦੇ ਚਰਨਾਂ ਦੇ ਨਾਲ ਪਿਆਰ ਪੈ ਜਾਂਦਾ, ਚਰਨਾਂ ਦੀ ਪ੍ਰੀਤੀ ਮਿਲ ਜਾਂਦੀ ਹੈ, ਤਾਂ ਪਰਮੇਸ਼ਰ ਜੀ ਫਿਰ ਰਹਿਮਤ ਵੀ ਕਰ ਦਿੰਦੇ ਨੇ। ਰਹਿਮਤ ਕਮਾਏ ਆਪ ਸੁਲਤਾਨ, ਰਹਿਮਤ ਕਮਾਏ ਆਪ ਸੁਲਤਾਨ, ਹਰ ਵੱਡਾ ਵੱਡ ਵਡਿਆਈ ਹੈ। ਸਾਬਤ ਨਜ਼ਰ ਨਾ ਆਏ ਕਿਸੇ ਈਮਾਨ, ਅਮਲਾਂ ਵਿੱਚ ਦਿਸੇ ਨਾ ਕੋਈ ਲੁਕਾਈਆ, ਮੰਦਰ ਮਸਜਿਦ ਸਿਵ ਦਵਾਲਿਆਂ ਮਠਾਂ ਅੰਦਰ ਬੈਠੇ ਹੋਏ ਬੇਈਮਾਨ। ਗੁਰਦੁਆਰ ਗੁਰ ਇਸ਼ਟ ਨਾ ਕੋਈ ਜਣਾਈਆ, ਦਿਨੇ ਜਾਗਦਿਆਂ ਅੱਖਾਂ ਨਾਲ ਰਾਤੀ ਕੂੜਾ ਕਰਨ ਹਰਾਮ।
ਸੱਚ ਸੁੱਚ ਸਮਝ ਕੋਈ ਨਾ ਪਾਈਆ, ਅੰਦਰ ਵੜ ਕੇ ਕਹਿਣ ਸਾਡਾ ਤੇਰੇ ਉੱਤੇ ਮਾਣ, ਤੇਰੀ ਸੇਵ ਕਮਾਈਆ। ਕਾਗਜ਼ਾਂ ਵਿੱਚੋਂ ਬੋਲ ਕੇ ਕੁਛ ਨਾ ਕਹੇ ਭਗਵਾਨ, ਸਿਫਤਾਂ ਵਿੱਚ ਬੈਠਾ ਆਸਣ ਲਾਈਆ। ਉਹ ਵੇਖਣ ਹਾਰਾ ਬਾਲੀ ਦੋ ਜਹਾਨ, ਜਿਸ ਗੁਰ ਅਵਤਾਰਾਂ ਪੀਰ ਭਗਵਾਨਾਂ ਨੂਰ ਦਿੱਤਾ ਦਰਸਾਈਆ। ਸਾਰਾ ਸੰਸਾਰ ਕਰਮ ਕਰਦਾ ਕੀ ਆ, ਅਸੀਂ ਬੁੱਲਾਂ ਬੁੱਟਾਂ ਦੇ ਨਾਲ ਉਹਨੂੰ ਯਾਦ ਕਰਦੇ ਹਾਂ, ਪਰ ਉਹ ਆਪਣੇ ਭਗਤ ਤੇ ਰਹਿਮ ਕਰਦਾ, ਦਇਆ ਕਰਦਾ, ਮਿਹਰ ਕਰਦਾ। ਉਹ ਪਕੜਨ ਹਾਰਾ ਜੀਵ ਜਹਾਨ, ਲੱਖ ਚੁਰਾਸੀ ਖੋਜ ਕਜਾਈਆ। ਉਹਨੇ ਲੱਖ ਚੁਰਾਸੀ ਦੇ ਵਿੱਚੋਂ, ਕੋਟਾਂ ਦੇ ਵਿੱਚੋਂ ਆਪ ਜੀ ਨੂੰ ਲੱਭ ਕੇ ਆਪਣੇ ਚਰਨਾਂ ਨਾਲ ਮਾਣ ਦਿੱਤਾ, ਰਹਿਮਤ ਕਰ ਦਿੱਤੀ, ਰਹਿਮ ਕਮਾਇਆ ਆਪ ਜੀ ਤੇ। ਇਹ ਜਿਹੜਾ ਚੁਰਾਸੀ ਲੱਖ ਜਨਮ ਆ, ਸਾਰਿਆਂ ਤੋਂ ਉੱਤਮ ਤੇ ਸ੍ਰੇਸ਼ਟ ਆ। ਇਹ ਪਰਮੇਸ਼ਰ ਜੀ ਨੇ ਸਾਨੂੰ ਆਪਣੀ ਪ੍ਰਾਪਤੀ ਕਰਨ ਦੇ ਲਈ ਦਿੱਤਾ ਕਿ ਤੂੰ ਮੇਰੇ ਚਰਨਾਂ ਦੇ ਨਾਲ ਜੁੜ। ਰਹਿਮ ਹੀ ਕੀਤਾ। ਸੰਸਾਰ ਕੋਟ ਕੋਟ ਪਤਾ ਨਹੀਂ ਕਿੱਥੇ ਕਿੱਥੇ ਜਾ ਕੇ ਤਪੱਸਿਆ ਕਰਦਾ, ਠੰਡੇ ਪਾਣੀਆਂ 'ਚ ਖੜਦਾ, ਪਰ ਉਹ ਉਸਨੇ ਪਰਮੇਸ਼ਰ ਨੇ ਆਪ ਜੀ ਤੇ ਦਇਆ ਕਰਕੇ, ਤਰਸ ਕਰਕੇ ਇਹ ਚੁਰਾਸੀ ਲੱਖ ਜਨਮ ਤੁਹਾਡਾ ਸਫਲਾ ਕਰ ਦਿੱਤਾ, ਇਹ ਬੰਦੀਖਾਨਾ ਤੋੜ ਦਿੱਤਾ। ਲੱਖ ਚੁਰਾਸੀ ਵਿੱਚੋਂ ਮਾਨਸ ਜਨਮ ਦਾ ਇੱਕ ਉਮਲ ਇੱਕੋ ਹੀ ਸਮਾਂ ਮੌਕਾ ਮਿਲਿਆ ਤੁਹਾਨੂੰ। ਇਸੇ ਦੇ ਵਿੱਚ ਤੁਸੀਂ ਉਸ ਦੇ ਨਾਲ ਪ੍ਰੀਤ ਪਾ ਸਕਦੇ ਹੋ, ਤੁਸੀਂ ਆਪਣਾ ਚੁਰਾਸੀ ਲੱਖ ਦਾ ਫੰਦ ਕਟਾ ਸਕਦੇ ਹੋ। ਜੇ ਅਜਾਈ ਗਿਆ ਫਿਰ ਮੁੜ ਕੇ ਤੁਸੀਂ ਉਸੇ ਚੱਕਰ ਵਿੱਚ ਪਏ ਰਹਿਣਾ। ਆਪ ਜੀ ਤੋਂ ਵਡਭਾਗੇ ਹੋ ਕਿ ਪਰਮੇਸ਼ਰ ਜੀ ਨੇ ਕਿਰਪਾ ਕਰ ਦਿੱਤੀ, ਦਇਆ ਕਰ ਦਿੱਤਾ। ਲੱਖ ਚੁਰਾਸੀ ਵਿੱਚੋਂ ਮਾਨਸ ਜਨਮ ਦਾ ਇੱਕੋ ਮੌਕਾ, ਵੇਲਾ ਗਿਆ ਹੱਥ ਨਾ ਆਈਆ। ਇਹ ਜੇ ਸਮਾਂ ਚਲੇਗਾ ਫਿਰ ਸਾਡੇ ਹੱਥ ਨਹੀਂ ਆਉਣਾ। ਇਸੇ ਕਰਕੇ ਸੁਹਾਵਨਾ ਸਮਾਂ ਪਰਮੇਸ਼ਰ ਜੀ ਨੇ ਆਪ ਜੀ ਨੂੰ ਬਖਸ਼ਿਸ਼ ਕੀਤਾ, ਇਸ ਦਾ ਅਸੀਂ ਲਾਹਾ ਖੱਟਣਾ। ਪ੍ਰਭ ਮਿਲਣ ਦਾ ਮਾਰਗ ਸੌਖਾ, ਸਤਿਗੁਰ ਸਾਚੇ ਲੱਗੋ ਸ਼ਰਨਾਈਆ। ਕਿੰਨਾ ਸੌਖਾ ਮਾਰਗ ਦੱਸਤਾ, ਕੋਈ ਤਪੱਸਿਆ ਨਹੀਂ ਕਰਾਈ, ਕੋਈ ਹਠ ਯੋਗ ਨਹੀਂ ਕਰਾਇਆ, ਕੋਈ ਧੂਣੀਆਂ ਨਹੀਂ ਤਪਾਈਆਂ ਕਿ ਤੁਸੀਂ ਉਸ ਦੀ ਸ਼ਰਨ ਦੇ ਵਿੱਚ ਆ ਜਾਓ, ਸੱਚੀ ਸ਼ਰਨਾਈ ਦੇ ਵਿੱਚ ਲੱਗ ਜਾਓ, ਸ਼ਰਨ ਮੰਗ ਲਓ, ਕਿਰਪਾ ਮੰਗ ਲਓ, ਚਰਨਾਂ ਦੀ ਪ੍ਰੀਤ ਮੰਗ ਲਓ। ਇਹ ਸਭ ਤੋਂ ਸੌਖਾ। ਪ੍ਰਭ ਮਿਲਣ ਦਾ ਮਾਰਗ ਸੌਖਾ, ਸਤਿਗੁਰ ਸਾਚੇ ਲੱਗੋ ਸ਼ਰਨਾਈਆ। ਫਿਰ ਉਹ ਕੀ ਕਰਦਾ? ਇੱਥੇ ਉੱਥੇ ਦੋ ਜਹਾਨ ਦੇਵੇ ਨਾ ਧੋਖਾ। ਜਦ ਤੁਸੀਂ ਸੱਚੀ ਸ਼ਰਨ ਦੇ ਵਿੱਚ ਪਰਮੇਸ਼ਰ ਦੇ ਆ ਜਾਂਦੇ ਹੋ, ਫਿਰ ਉਹ ਸਹਾਈ ਹੋ ਜਾਂਦਾ, ਫਿਰ ਤੁਹਾਨੂੰ ਇੱਥੇ ਵੀ ਰੱਖਿਆ ਕਰਦਾ, ਇੱਥੇ ਵੀ ਇਕੱਲਿਆ ਨਹੀਂ ਛੱਡਦਾ ਤੇ ਉੱਥੇ ਵੀ ਤੁਹਾਡਾ ਉਹ ਸਹਾਈ ਹੁੰਦਾ। ਡੁੱਬਦੇ ਪਾਹਨ ਪਾਰ ਕਰਾਈਏ, ਫਿਰ ਡੁੱਬਦੇ ਪੱਥਰਾਂ ਨੂੰ ਵੀ ਪਾਰ ਕਰ ਦਿੰਦਾ। ਪਰਮੇਸ਼ਰ ਜੀ ਨੇ ਕਿਰਪਾ ਕਰ ਦਿੱਤੀ ਆਪ ਜੀ ਤੇ, ਦਇਆ ਕਰ ਦਿੱਤੀ, ਤਰਸ ਕਰ ਦਿੱਤੀ। ਸੰਸਾਰ ਦਾ ਮਾਰਗ ਜਿੱਥੋਂ ਉਹ ਭਗਤੀ ਕਰਕੇ, ਦਾਨ ਪੁੰਨ ਕਰਕੇ, ਹਠ ਜੋਗ ਕਰਕੇ, ਤਪ ਜੋਗ ਕਰਕੇ ਜਿੱਥੇ ਤੱਕ ਪਹੁੰਚਦੇ ਨੇ, ਕਾਲਾ ਨੀਲਾ ਪੀਲਾ, ਇਸ ਨੂੰ ਪਾਰ ਕਰਕੇ ਵੱਧ ਵੱਧ ਸੰਸਾਰੀ ਨੇ ਜਿਹੜੇ ਆਮ ਉਸ ਪਰਮੇਸ਼ਰ ਨੂੰ ਪਾਉਣਾ ਚਾਹੁੰਦੇ ਨੇ, ਉਹ ਚਿੱਟੀ ਧਾਰ ਤੱਕ ਜਾ ਸਕਦੇ ਨੇ।
ਪਰਮੇਸ਼ਰ ਜੀ ਨੇ ਸਾਡੇ ਤੇ ਕਿਰਪਾ ਕਰਤੀ, ਜਿੱਥੋਂ ਸੰਸਾਰ ਦਾ ਮਾਰਗ ਹੁੰਦਾ ਉੱਥੋਂ ਸਾਡਾ ਸ਼ੁਰੂ ਹੁੰਦਾ, ਜਿੱਥੇ ਤੱਕ ਉਹ ਪਹੁੰਚਦੇ ਹਾਂ ਜੋ ਕਰਕੇ ਤਪ ਜੋ ਕਰਕੇ। ਸਾਡਾ ਪਰਮੇਸ਼ਰ ਨੇ ਸਿੱਧਾ ਸਾਨੂੰ ਚਿੱਟੀ ਧਾਰ ਦੇ ਵਿੱਚ ਪ੍ਰਵੇਸ਼ ਕਰਾ ਦਿੱਤਾ, ਚਿੱਟਾ ਬਾਣਾ ਸਾਨੂੰ ਦੇ ਦਿੱਤਾ ਪਰਮੇਸ਼ਰ ਜੀ ਨੇ, ਚਿੱਟੀ ਧਾਰ ਦੇ ਵਿੱਚ ਸਾਨੂੰ ਪ੍ਰਵੇਸ਼ ਕਰਾ ਦਿੱਤਾ। ਗੁਰਮੁਖਾਂ ਦਾ ਮਾਰਗ ਉੱਥੋਂ ਹੁੰਦਾ ਸ਼ੁਰੂ ਜਿੱਥੇ ਯੋਗ ਅਭਿਆਸ ਕੰਮ ਕੋਈ ਨਾ, ਉੱਥੇ ਆ ਕੇ ਸਾਰਿਆਂ ਦੇ ਯੋਗ ਅਭਿਆਸ ਖਤਮ ਹੋ ਜਾਂਦੇ ਨੇ, ਉੱਥੇ ਤੱਕ ਪਹੁੰਚਦੇ ਵੱਧ ਤੋਂ ਵੱਧ। ਪਰ ਸਾਡੀ ਪਰਮੇਸ਼ਰ ਕੀ ਕਹਿੰਦਾ, ਸਾਡਾ ਤੁਹਾਡਾ ਮਾਰਗ ਅਸੀਂ ਉੱਥੋਂ ਸ਼ੁਰੂ ਕਰ ਦਿੱਤਾ। ਗੁਰਮੁਖਾਂ ਦਾ ਮਾਰਗ ਉੱਥੋਂ ਹੁੰਦਾ ਸ਼ੁਰੂ ਜਿੱਥੇ ਯੋਗ ਅਭਿਆਸ ਕੰਮ ਕੋਈ ਨਾ ਆਇਂਦਾ। ਸਤਿਗੁਰ ਦੁਆਰੇ ਵੜ ਕੇ ਫੇਰ ਕਿਹੜਾ ਪਿੱਛੇ ਮੁੜੂ, ਅਗਲਾ ਰਾਹ ਇੱਕ ਸਮਝਾਇਂਦਾ। ਜਦੋਂ ਪਰਮੇਸ਼ਰ ਜੀ ਦੇ ਚਰਨਾਂ ਤੇ ਅਸੀਂ ਇੱਕ ਵਾਰ ਆ ਗਏ ਤੇ ਉਹ ਸਾਡੇ ਤੇ ਮਿਹਰਬਾਨ ਹੋ ਗਿਆ, ਉਸਨੇ ਸਾਨੂੰ ਆਪਣੀ ਗੋਦ ਦੇ ਵਿੱਚ ਬਿਠਾ ਲਿਆ, ਫਿਰ ਉਹ ਸਾਨੂੰ ਕਦ ਪਿੱਛੇ ਮੁੜੂ, ਉਹ ਸਾਨੂੰ ਘੁੱਟ ਕੇ ਜੱਫੀ ਦੇ ਵਿੱਚ ਰੱਖਦਾ। ਅਗਲਾ ਰਾਹ ਇੱਕ ਸਮਝਾਉਂਦਾ, ਕੀ ਵਡਿਆਈ ਦਿੱਤੀ ਇੱਕ ਧਰੂ, ਧਰੂ ਨਾਲੋਂ ਅੱਗੇ ਸੰਤ ਸੇਲੇ ਹੋਣ ਬਹਾਇਂਦਾ। ਉਸ ਤੋਂ ਵੀ ਅੱਗੇ ਪਦਵੀ ਦੇ ਦਿੱਤੀ ਤੁਹਾਨੂੰ। ਉੱਥੇ ਮੰਤਰ ਕੋਈ ਨਾ ਫੁਰੂ, ਫੁਰਨਾ ਆਪਣੇ ਵਿੱਚ ਸਮਾਇਂਦਾ, ਜਿਨ੍ਹਾਂ ਨੂੰ ਚਰਨ ਲਗਾਇਆ ਅੱਧ ਵਿਚਕਾਰ ਕੋਈ ਨਾ ਪੁਰੂ। ਜਿਹੜੇ ਇਸ ਦੇ ਚਰਨਾਂ ਤੇ ਆ ਗਏ, ਚਰਨਾਂ ਦੀ ਪ੍ਰੀਤ ਪਾ ਲਈ ਜਿਸਨੇ, ਉਹ ਫਿਰ ਅੱਧ ਵਿਚਕਾਰ ਨਹੀਂ ਭੁਰਦਾ, ਉਹ ਇੱਥੋਂ ਉੱਥੇ ਲੈ ਕੇ ਜਾਂਦਾ। ਲੱਗੀ ਆਪਣੀ ਤੋੜ ਨਿਭਾਇਂਦਾ, ਸੋ ਦਰਿਆ ਨਾ ਕੋਏ ਰੁੜੂ, ਨਈਆ ਨੌਕਾ ਆਪਣਾ ਨਾਮ ਚੜਾਇਂਦਾ। ਉਹ ਫਿਰ ਆਪਣੀ ਨੌਕਾ ਤੇ ਚੜਾ ਕੇ, ਨਾਮ ਦੀ ਨੌਕਾ ਤੇ ਚੜਾ ਕੇ ਇੱਥੋਂ ਸੱਚਖੰਡ ਮਕਾਮੇ ਹੱਕ ਦੇ, ਜਿੱਥੇ ਫਿਰ ਚੁਰਾਸੀ ਲੱਖ ਦੀਆਂ ਹੋਣ, ਜਿੱਥੇ ਸਦਾ ਕੀ ਹੈ ਪ੍ਰਕਾਸ਼ ਹੀ ਪ੍ਰਕਾਸ਼ ਹੈ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਮਾਲਕ ਬਣ ਕੇ ਵੇਖ ਵਿਖਾਇਂਦਾ। ਬਸ ਦੋ ਮਿੰਟ। ਜਦੋਂ ਪਰਮੇਸ਼ਰ ਕਿਰਪਾ ਕਰ ਦਿੰਦਾ ਸਾਡੇ ਤੇ, ਮਿਹਰ ਕਰ ਦਿੰਦਾ, ਤਰਸ ਕਰ, ਇਸੇ ਕਰਕੇ ਦਾਸ ਜ਼ਿਆਦਾ ਬੇਨਤੀ ਕਰਦੇ ਕਿ ਜਦੋਂ ਵੀ ਅਸੀਂ ਪਰਮੇਸ਼ਰ ਜੀ ਦੇ ਚਰਨਾਂ ਤੇ ਆਉਣਾ, ਉਸ ਤੋਂ ਦਇਆ, ਤਰਸ, ਮਿਹਰ, ਕਿਰਪਾ ਹੀ ਮੰਗਣੀ ਹੈ। ਉਹ ਗੁਰਮੁਖ ਸਦਾ ਜੀਤਾ ਜੋ ਜੀਵਨ ਸਤਿਗੁਰ ਝੋਲੀ ਪਾਈ ਹੈ, ਜਿਹਨੇ ਆਪਣਾ ਆਪ ਅਰਪਣ ਕਰ ਦਿੱਤਾ, ਆਪਣਾ ਜੀਵਨ ਉਸ ਪਰਮੇਸ਼ਰ ਦੀ ਝੋਲੀ ਦੇ ਵਿੱਚ ਪਾਤਾ, ਉਸ ਦੇ ਹੁਕਮਾਂ ਤੇ ਚੱਲਣ ਲੱਗ ਗਿਆ, ਉਹ ਸਭ ਕੁਛ ਦੇਵੇ ਆਪਣਾ ਕੀਤਾ। ਮਿਹਰ ਨਜ਼ਰ ਉਠਾਈ ਹੈ, ਫਿਰ ਮਿਹਰ ਦੀ ਨਜ਼ਰ ਕਰਕੇ ਉਸ ਨੂੰ ਆਪਣਾ ਸਾਰਾ ਕੁਛ ਆਪਣੇ ਨਾਲ ਜੋੜ ਲੈਂਦਾ, ਵਡਿਆਈ ਦੇ ਦਿੰਦਾ। ਫਿਰ ਨਾਤਾ ਟੁੱਟ ਜਾਏ ਮੰਦਰ ਮਸੀਤਾਂ, ਘਰ ਘਰ ਵਿੱਚ ਲੈ ਮਿਲਾਏ। ਫਿਰ ਉਹ ਇਸ ਘਰ ਦੇ ਵਿੱਚ ਉਹ ਪਰਮੇਸ਼ਰ ਮਿਲ ਜਾਂਦਾ। ਫਿਰ ਮੰਦਰ ਮਸੀਤਾਂ, ਗੁਰਦੁਆਰਿਆਂ, ਮੰਦਰਾਂ 'ਚ ਕਿਤੇ ਵੀ ਜਾਣ ਦੀ ਲੋੜ ਨਹੀਂ ਉਸ ਜੀਵ ਨੂੰ ਪੈਂਦੀ, ਜਿਸਨੇ ਉਸ ਨੂੰ ਕੀ ਕਹਿਤਾ, ਤੂੰ ਹੀ ਤੂੰ, ਤੂੰ ਹੀ ਤੂੰ, ਤੂੰ ਮੇਰਾ ਮੈਂ ਤੇਰਾ।
ਜਿਸ ਪ੍ਰੀਤਮ ਨੂੰ ਆਪ ਜੀ ਵਡਭਾਗੇ ਹੋ ਕਿ ਉਸ ਅਕਾਲ ਪੁਰਖ ਨੇ ਨੌਂ ਸੌ ਚੁਰਾਨਵੇਂ ਚੌਂਕੜੀ ਯੁੱਗ ਬਾਅਦ ਆ ਕੇ ਨਿਰਗੁਣ ਤੋਂ ਸਰਗੁਣ ਹੋ ਕੇ, ਅਕਾਲ ਪੁਰਖ ਤੋਂ ਪੁਰਖ ਅਕਾਲ ਬਣ ਕੇ ਆਪ ਜੀ ਨੂੰ ਸਾਖਿਆਤ ਦਰਸ਼ਨ ਦੇ ਦਿੱਤੇ ਤੇ ਆਪ ਜੀ ਨੂੰ ਆਪਣੇ ਚਰਨਾਂ ਦਾ ਮਾਣ ਬਖਸ਼ ਦਿੱਤਾ। ਜਿਸ ਪ੍ਰੀਤਮ ਨੂੰ ਲੱਭ ਨਾ ਸਕਣ ਅੱਖੀਆਂ, ਸੋ ਅੱਖਾਂ ਸਾਹਮਣੇ ਹੋ ਕੇ ਦਇਆ ਕਮਾਈ, ਦਇਆ ਕੀਤੀ ਆਪ ਜੀ ਤੇ, ਜਿਸ ਨੂੰ ਸਾਰਾ ਸੰਸਾਰ ਲੱਭਦਾ ਰਿਹਾ, ਭਗਤੀਆਂ ਕਰਦਾ ਰਿਹਾ ਕੋਟ ਲੱਖਾਂ ਲੱਖਾਂ ਵਰਸ ਸਤਯੁਗ ਦੇ ਵਿੱਚ। ਸੋ ਉਸ ਪਰਮੇਸ਼ਰ ਨੂੰ ਜਿਸ ਨੂੰ ਲੱਖਾਂ ਨੇ ਇਹਨਾਂ ਲੱਭਿਆ ਹੀ ਨਹੀਂ, ਉਹ ਤੁਸੀਂ ਇਹਨਾਂ ਨੇਤਰਾਂ ਦੇ ਨਾਲ ਇਸ ਪਰਮੇਸ਼ਰ ਦੇ ਦਰਸ਼ਨ ਕੀਤੇ ਨੇ। ਜਿਸ ਪ੍ਰੀਤਮ ਨੂੰ ਲੱਭ ਨਾ ਸਕਣ ਅੱਖੀਆਂ, ਸੋ ਅੱਖਾਂ ਸਾਹਮਣੇ ਹੋ ਕੇ ਦਇਆ ਕਮਾਈ ਹੈ। ਜੋ ਪਰਮ ਜੋ ਪ੍ਰੇਮ ਕਰਕੇ ਇੱਕ ਵਾਰ ਝੁਕਦਾ, ਬਾਰ ਬਾਰ ਦਾਸ ਇਹੀ ਬੇਨਤੀ ਕਰ, ਜੋ ਪ੍ਰੇਮ ਦੇ ਵਿੱਚ ਆ ਕੇ ਇੱਕ ਵਾਰ ਨਮਸਕਾਰ ਕਰ ਦਿੰਦਾ ਤੇ ਪਰਮੇਸ਼ਰ ਜੀ ਮਿਹਰਬਾਨ ਹੁੰਦੇ। ਜੋ ਪ੍ਰੇਮ ਕਰਕੇ ਇੱਕ ਵਾਰ ਝੁਕਦਾ ਤੇ ਇਸ ਨੂੰ ਕੋਟਨ ਕੋਟਨ ਵਾਰ ਆਪਣੀ ਗੋਦ ਵਹਾਈ। ਸੋ ਦਾਸ ਫਿਰ ਆਪ ਜੀ ਨੂੰ ਇਹੀ ਅਰਜ਼ ਕਰੇਗਾ, ਬੇਨਤੀ ਕਰੇਗਾ, ਪਰਮੇਸ਼ਰ ਜੀ ਨੂੰ ਵੀ ਇਹੀ ਬੇਨਤੀ ਆ ਦਾਸ ਦੀ ਕਿ ਮੇਰੇ ਤੇ ਵੀ ਔਰ ਸੰਗਤ ਤੇ ਵੀ ਕਿਰਪਾ ਕਰੇ ਕਿ ਅਸੀਂ ਨਿਮਾਣੇ ਹੋ ਕੇ ਪਰਮੇਸ਼ਰ ਜੀ ਦੇ ਚਰਨਾਂ ਤੇ ਨਮਸਕਾਰ ਕਰੀਏ ਤੇ ਸਾਨੂੰ ਉਹ ਆਪਣੀ ਗੋਦੀ ਦਾ ਮਾਣ ਬਖਸ਼ਦਾ ਰਹੇ। ਇਸ ਦੇ ਨਾਲ ਹੀ ਦਾਸ ਹਰ ਬਾਣੀ ਪੜ੍ਹਦੇ ਹਾਂ, ਅਨੇਕਾਂ ਗਲਤੀਆਂ ਹੋ ਜਾਂਦੀਆਂ ਨੇ, ਪਰਮੇਸ਼ਰ ਜੀ ਤੋਂ ਹਰ ਸੰਗਤ ਤੋਂ ਮਾਫੀ ਚਾਹੁੰਦਾ, ਪੰਜ ਜੈਕਾਰਿਆਂ ਦਾ ਸਾਥ ਦਿੰਦਾ। ਸੋ ਹਮ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।